Star Asia ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਭਾਰਤੀ ਫੌਜ ਦੇ ਦੋ ਉੱਚ ਅਧਿਕਾਰੀਆਂ ਵੱਲੋਂ ਕੱਲ੍ਹ ਇੱਕ ਸਟੇਟਮੈਂਟ ਦਿੱਤੀ ਗਈ ਕਿ ਪਾਕਿਸਤਾਨੀ ਫੌਜ ਨੇ ਮਿਜ਼ਾਈਲਾਂ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਉੱਤੇ ਅਟੈਕ ਕੀਤਾ ਤੇ ਭਾਰਤੀ ਫੌਜ ਦੇ ਏਅਰ ਡਿਫੈਂਸ ਸਿਸਟਮ ਨੇ ਉਸ ਅਟੈਕ ਨੂੰ ਨਕਾਰਾ ਕਰ ਦਿੱਤਾ। ਭਾਰਤੀ ਫੌਜ ਦੇ ਉੱਚ ਅਧਿਕਾਰੀਆਂ ਵੱਲੋਂ ਨਾਲ ਹੀ ਇਹ ਗੱਲ ਵੀ ਕਹੀ ਗਈ ਕਿ ਹੁਣ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਵੱਲੋਂ ਇਸ ਚੀਜ਼ ਦੀ ਪਰਮਿਸ਼ਨ ਮਿਲੀ ਹੈ, ਆਗਿਆ ਮਿਲੀ ਹੈ ਕਿ ਉਹ ਦਰਬਾਰ ਸਾਹਿਬ ਦੇ ਵਿੱਚ ਐਂਟੀ ਮਿਜ਼ਾਈਲ ਡਿਫੈਂਸ ਸਿਸਟਮ, ਜੋ ਇੱਕ ਗਨ ਦੇ ਰੂਪ ਦੇ ਵਿੱਚ ਜਾਂ ਪੰਜਾਬੀ 'ਚ ਕਹਿ ਲਈਏ ਛੋਟੀ ਤੋਪ ਦੇ ਰੂਪ ਦੇ ਵਿੱਚ ਹੁੰਦਾ ਹੈ, ਉਹਨੂੰ ਫਿੱਟ ਕਰਨ ਦੀ ਆਗਿਆ ਉਹਨਾਂ ਨੇ ਦਿੱਤੀ ਹੈ। ਉਹਨਾਂ ਵੱਲੋਂ ਇਹ ਬਿਆਨ ਦਿੱਤੇ ਜਾਣ ਤੋਂ ਬਾਅਦ ਅਨੇਕਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸਿਆਸੀ ਵੀ, ਧਾਰਮਿਕ ਤੌਰ ਤੇ ਵੀ ਤੇ ਸਮਾਜਿਕ ਤੌਰ ਤੇ ਵੀ ਵਿਚਰ ਰਹੇ ਪੰਜਾਬ ਵਿੱਚ ਵੱਖ-ਵੱਖ ਸੰਸਥਾਵਾਂ ਨੇ ਉਹਨਾਂ ਦੇ ਇਸ ਬਿਆਨ ਦਾ ਵੱਖ-ਵੱਖ ਐਂਗਲਾਂ ਦੇ ਉੱਤੋਂ ਉਹਨਾਂ ਨੇ ਅਰਥ ਕੱਢਦਿਆਂ ਹੋਇਆਂ ਆਪਣੀਆਂ ਤਿੱਖੀਆਂ ਸਟੇਟਮੈਂਟਾਂ ਵੀ ਜਾਰੀ ਕੀਤੀਆਂ ਨੇ। ਕੁਝ ਉਹਨਾਂ ਦੇ ਸਟੇਟਮੈਂਟਾਂ ਦੇ ਵਿਰੋਧ ਵਿੱਚ ਨੇ, ਕੁਝ ਉਹਨਾਂ ਦੇ ਹੱਕ ਵਿੱਚ ਵੀ ਨੇ। ਹਾਲਾਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸਕੱਤਰ ਕੁਲਵੰਤ ਸਿੰਘ ਮਾਨ ਤੇ ਵਿਦੇਸ਼ ਦੌਰੇ ਤੇ ਗਏ ਹੋਏ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਆ ਕੇ ਆਪੋ ਆਪਣੀਆਂ ਸਟੇਟਮੈਂਟਾਂ, ਆਪੋ ਆਪਣੇ ਬਿਆਨ ਦਿੱਤੇ ਗਏ ਨੇ। ਉਹਨਾਂ ਨੇ ਅਜਿਹੀ ਕਿਸੇ ਵੀ ਆਗਿਆ ਦੀ ਆਗਿਆ ਦੇਣ ਤੋਂ ਇਨਕਾਰ ਕੀਤਾ ਹੈ। ਉਹਨਾਂ ਕਿਹਾ ਕਿ ਐਸੀ ਅਸੀਂ ਕੋਈ ਆਗਿਆ ਨਹੀਂ ਦਿੱਤੀ ਤੇ ਨਾ ਹੀ ਇਹੋ ਜਿਹਾ ਕੋਈ ਏਅਰ ਡਿਫੈਂਸ ਸਿਸਟਮ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਜਾਂ ਨੇੜੇ ਤੇ ਕੋਈ ਸਥਾਪਿਤ ਕੀਤਾ ਗਿਆ। ਹਜ਼ਾਰਾਂ ਲੱਖਾਂ ਸੰਗਤਾਂ ਰੋਜ਼ ਉੱਥੇ ਨਤਮਸਤਕ ਹੁੰਦੀਆਂ ਨੇ, ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜਾਂਦੀਆਂ ਨੇ ਤੇ ਉਹਨਾਂ ਵਿੱਚੋਂ ਕਿਸੇ ਨੇ ਵੀ ਹੁਣ ਤੱਕ ਇਸ ਗੱਲ ਦੀ ਤਾਈਦ ਨਹੀਂ ਕੀਤੀ ਕਿ ਉਹਨਾਂ ਨੇ ਕੋਈ ਐਸੀ ਗਨ ਜਾਂ ਕੋਈ ਐਸਾ ਏਅਰ ਡਿਫੈਂਸ ਸਿਸਟਮ ਉੱਥੇ ਵੇਖਿਆ ਗਿਆ ਹੋਵੇ।
ਕੁਛ ਇੱਕ ਮਾਹਿਰਾਂ ਨੇ ਇਹਨੂੰ, ਇਹਨਾਂ ਬਿਆਨਾਂ ਨੂੰ, ਫੌਜੀ ਅਫਸਰਾਂ ਦੇ ਇਹਨਾਂ ਬਿਆਨਾਂ ਨੂੰ ਇੱਕ ਸਿਆਸੀ ਬਿਆਨ ਦੇ ਤੌਰ ਤੇ ਲਿਆ ਹੈ। ਉਹਨਾਂ ਦਾ ਕਹਿਣਾ ਹੈ, ਜਿਨ੍ਹਾਂ ਵਿੱਚ ਬਹੁਤ ਸਾਰੇ ਨੇ, ਚਾਹੇ ਉਹ ਰਵਨੀਤ ਬਿੱਟੂ ਹੈ, ਚਾਹੇ ਹੋਰ ਇਹਨਾਂ ਦੇ ਭਾਜਪਾ ਦੇ ਨੇ, ਕਿਉਂਕਿ ਇਹਨਾਂ ਦੇ ਬਿਆਨ ਤੋਂ ਬਾਅਦ ਜਿਹੜਾ ਭਾਜਪਾ ਦਾ I T wing ਸੀ ਉਹ ਵੀ ਪੂਰੀ ਤਰ੍ਹਾਂ ਸਰਗਰਮ ਹੋ ਗਿਆ ਸੀ। ਇੱਕ ਖਾਸ ਐਂਗਲ ਤੋਂ ਇਸ ਪ੍ਰਤੀ ਬਹੁਤ ਸਾਰੇ ਸੋਸ਼ਲ ਮੀਡੀਆ ਉੱਤੇ ਬਿਆਨਾਂ ਦਾ ਹੜ੍ਹ ਵੀ ਆ ਗਿਆ ਸੀ। ਬਹੁਤ ਸਾਰੇ ਬਿਆਨਾਂ ਦੇ ਵਿੱਚ ਇਹ ਗੱਲ ਕਹੀ ਰਾਜ ਜਾ ਰਹੀ ਸੀ ਕਿ ਕਾਂਗਰਸ ਨੇ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ, ਪਰ ਮੋਦੀ ਤੇ ਦੇਸ਼ ਦੀ ਫੌਜ ਨੇ ਜਿਹੜਾ ਦੁਸ਼ਮਣ ਦੇਸ਼ ਵੱਲੋਂ ਹਮਲਾ ਕੀਤਾ ਜਾਣਾ ਸੀ ਉਸ ਤੋਂ ਬਚਾ ਕੇ ਹਰਿਮੰਦਰ ਸਾਹਿਬ ਦੀ ਰਾਖੀ ਕੀਤੀ। ਖਾਸ ਤੌਰ ਤੇ ਜਿਹੜੇ ਵਿਰੋਧ ਵਿੱਚ ਬਿਆਨ ਆਏ ਨੇ, ਉਹਨਾਂ ਦੇ ਵਿੱਚੋਂ ਕੁਝ ਇੱਕ ਬਿਆਨ ਬੜੇ ਹੀ ਸੰਜੀਦਾ ਭਰਪੂਰ ਬਿਆਨ ਨੇ, ਜਿਨ੍ਹਾਂ ਵਿੱਚ ਇਹ ਗੱਲ ਕਹੀ ਗਈ ਹੈ ਕਿ ਅਗਰ ਪਾਕਿਸਤਾਨ ਨੇ ਹਮਲਾ ਕੀਤਾ ਜਾਂ ਦਰਬਾਰ ਸਾਹਿਬ ਤੇ ਕਰਨਾ ਹੈ ਤਾਂ ਇਹ ਏਅਰ ਡਿਫੈਂਸ ਸਿਸਟਮ ਜਿਹੜਾ ਇਹ ਦਰਬਾਰ ਸਾਹਿਬ ਦੇ ਵਿੱਚ ਲਾਉਣ ਦੇ ਕੀ ਲੋੜ ਆ, ਨੇੜੇ ਜਲਿਆਂਵਾਲਾ ਬਾਗ ਏ, ਉਹਦੀ ਖੁੱਲ੍ਹੀ ਜਿਹੜੀ ਆ ਉਹ ਜ਼ਮੀਨ ਆ, ਉੱਥੇ ਲਾਉਣਾ ਚਾਹੀਦਾ, ਕਿਉਂਕਿ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਇਸ ਨੂੰ ਜਗ੍ਹਾ ਦਾ ਘੇਰਾ ਵਿਸ਼ਾਲ ਚਾਹੀਦਾ ਹੈ। ਸਗੋਂ ਦਰਬਾਰ ਸਾਹਿਬ ਦੇ ਵਿੱਚ ਇਹ ਸਿਸਟਮ ਲੱਗਣ ਦੇ ਨਾਲ ਦੁਸ਼ਮਣ ਦੇਸ਼ ਇਸ ਏਅਰ ਡਿਫੈਂਸ ਸਿਸਟਮ ਦੀ ਨਿਸ਼ਾਨਦੇਹੀ ਕਰਕੇ ਇਹਦੇ ਉੱਤੇ ਅਟੈਕ ਕਰੇਗਾ, ਜਿਹਦੇ ਨਾਲ ਹਰਿਮੰਦਰ ਸਾਹਿਬ ਜੀ ਨੂੰ ਬਹੁਤ ਵੱਡਾ ਨੁਕਸਾਨ ਪਹੁੰਚ ਸਕਦਾ ਹੈ। ਇਹ ਗੱਲ ਚਾਹੀ ਕਹੀ ਜਾ ਰਹੀ ਹੈ ਕਿ ਦਰਬਾਰ ਸਾਹਿਬ ਦੇ ਰਾਖੇ ਵਜੋਂ ਜਾਂ ਸਿੱਖਾਂ ਦੇ ਹਿਤੈਸ਼ੀ ਵਜੋਂ ਜਿਹੜੇ ਫੌਜ ਵੱਲੋਂ ਇਹ ਬਿਆਨ ਦਵਾਏ ਗਏ, ਹਾਲਾਂਕਿ ਪਾਕਿਸਤਾਨ ਦੇ ਉੱਚ ਅਧਿਕਾਰੀਆਂ ਵੱਲੋਂ ਵੀ, ਜਿਨ੍ਹਾਂ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਸੋਸ਼ਲ ਮੀਡੀਆ ਤੇ ਬਹੁਤ ਸਾਰੇ ਉਹਨਾਂ ਦੇ ਵੀਡੀਓ ਬਿਆਨ ਜਾਰੀ ਆਏ ਨੇ ਕਿ ਜੰਗ ਦੀ ਸਥਿਤੀ ਦੇ ਵਿੱਚ ਉਹਨਾਂ ਆਪਣੀ ਫੌਜ ਨੂੰ ਪੱਕੀ ਹਦਾਇਤ ਕੀਤੀ ਹੋਈ ਸੀ ਕਿ ਭਾਰਤ ਵਿਚਲੇ ਕਿਸੇ ਵੀ ਧਾਰਮਿਕ ਸਥਾਨ ਨੂੰ, ਚਾਹੇ ਉਹਦੇ ਵਿੱਚ ਗੁਰਦੁਆਰਾ ਆਵੇ, ਮੰਦਰ ਆਉਣ ਜਾਂ ਮਸੀਤਾਂ ਆਉਣ, ਕਿਸੇ ਉੱਤੇ ਹਮਲਾ ਨਾ ਕੀਤਾ ਜਾਵੇ। ਸਗੋਂ ਉਹ ਤਾਂ ਦਰਬਾਰ ਸਾਹਿਬ ਉੱਤੇ ਹਮਲਾਵਰ ਹੋਣ ਦੀ ਜਾਂ ਹਮਲਾ ਕਰਨ ਦੀ ਸੋਚ ਵੀ ਨਹੀਂ ਸਕਦੇ। ਸੋ ਜਿੱਥੇ ਬਿਆਨਾਂ ਦਾ, ਸਟੇਟਮੈਂਟਾਂ ਦਾ, ਕਿਰਿਆ ਪ੍ਰਤੀਕਿਰਿਆਵਾਂ ਦਾ ਇਸ ਸਮੇਂ ਬਾਜ਼ਾਰ ਗਰਮ ਆ, ਉੱਥੇ ਬਹੁਤ ਸਾਰੇ ਪੁਰਾਣੇ ਜਿਹੜੇ ਹਾਲਾਤ ਸਨ ਹਰਿਮੰਦਰ ਸਾਹਿਬ ਤੇ ਹਮਲੇ ਦੇ, ਉਹ ਵੀ ਗੱਲਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ। ਕੁਛ ਕੁ ਦਾ ਕਹਿਣਾ ਹੈ ਕਿਉਂਕਿ ਸਿੱਖਾਂ ਦਾ ਨਾ ਪਾਕਿਸਤਾਨ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਮੇਲ ਮਿਲਾਪ ਹੈ, ਨਾ ਉਹਦੇ ਨਾਲ ਹਮਦਰਦੀ ਹੈ ਤੇ ਨਾ ਅਸੀਂ ਇਹਨਾਂ ਪ੍ਰਤੀ ਕੋਈ ਉਹੋ ਜਿਹੀ ਗੱਲ ਆਪਣੇ ਮੂੰਹ ਦੇ ਵਿੱਚੋਂ ਕਰਨਾ ਚਾਹੁੰਦੇ ਹਾਂ।
ਉੱਨੀ ਸੌ ਪਚਵੰਜਾ ਦੇ ਵਿੱਚ ਸਭ ਤੋਂ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਗਿਆ ਭਾਰਤੀ ਪੁਲਿਸ ਤੇ ਫੌਜ ਵੱਲੋਂ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਵਿੱਚ, ਛਿਆਸੀ ਦੇ ਵਿੱਚ, ਉੱਨੀ ਸੌ ਅਠਾਸੀ ਦੇ ਵਿੱਚ ਮੁੱਖ ਤੌਰ ਤੇ ਚਾਰ ਹਮਲੇ ਆਉਂਦੇ ਨੇ ਤੇ ਚਾਰ ਹਮਲਿਆਂ ਦੇ ਵਿੱਚ ਜਿਹੜਾ ਉੱਨੀ ਸੌ ਚੁਰਾਸੀ ਦਾ ਅਹਿਮ ਹਮਲਾ ਗਿਣਿਆ ਜਾਂਦਾ ਏ, ਉਹਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ, ਜੋ ਕਿ ਭਾਜਪਾ ਦੇ ਇੱਕ ਉੱਘੇ ਇਹਨਾਂ ਦੇ ਮੈਂਬਰ ਸਨ, ਇੱਕ ਰਾਜਨੀਤਿਕ ਬਾਣ ਇਹਨਾਂ ਦੇ ਮੁਖੀ ਵੀ ਰਹਿ ਚੁੱਕੇ ਨੇ ਲਾਲ ਕ੍ਰਿਸ਼ਨ ਅਡਵਾਨੀ ਭਾਜਪਾ, ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਮਾਈ ਕੰਟਰੀ ਮਾਈ ਲਾਈਫ, ਔਰ ਉਹਨਾਂ ਨੇ ਇਹ ਗੱਲ ਆਪ ਮੰਨੀ ਕਿ ਇੰਦਰਾ ਦੇ ਮਨ ਦੇ ਇੰਦਰਾ ਗਾਂਧੀ ਦੇ ਮਨ ਦੇ ਵਿੱਚ ਦਰਬਾਰ ਸਾਹਿਬ ਉੱਤੇ ਹਮਲਾ ਕਰਨ ਦੀ ਹਿਚਕਚਾਹਟ ਸੀ, ਪਰ ਉਹਨਾਂ ਨੇ ਇੰਦਰਾ ਗਾਂਧੀ ਨੂੰ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ ਮਜਬੂਰ ਕੀਤਾ। ਉਹਨਾਂ ਨੇ ਉਹਨੂੰ ਇਸ ਗੱਲ ਲਈ ਕਾਇਲ ਕਰ ਲਿਆ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਜਾਵੇ। ਸੋ ਇਸ ਢੰਗ ਢੰਗ ਦੇ ਨਾਲ ਜਿੱਥੇ ਇਹਨਾਂ ਦਾ ਇੱਕ ਉੱਚ ਸਿਆਸਤਦਾਨ ਆਪ ਮੰਨ ਰਿਹਾ ਹੈ ਕਿ ਉਹਨਾਂ ਦੇ ਸ਼ਹਿ ਦੇ ਉੱਤੇ ਇੰਦਰਾ ਗਾਂਧੀ ਨੇ ਹਮਲਾ ਕੀਤਾ, ਤਾਂ ਭਾਜਪਾ ਦੇ ਵੀ ਬਰਾਬਰ ਦੀ ਸ਼ਮੂਲੀਅਤ ਜਿਹੜੀ ਆ ਦਰਬਾਰ ਸਾਹਿਬ ਦੇ ਹਮਲਿਆਂ ਤੇ ਉਸ ਵੇਲੇ ਦੀ ਬਣਦੀ ਆ। ਪਰ ਜਦੋਂ ਜੰਗ ਲੱਗਦੀ ਆ, ਬਹੁਤ ਸਾਰੇ ਬਲਾਈਂਡ ਮੈਸੇਜ, ਅੰਨ੍ਹੇ ਸੁਨੇਹੇ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਉਹ ਦੋਵਾਂ ਧਿਰਾਂ ਵੱਲੋਂ ਆਮ ਕਰਕੇ ਫੈਲਾਏ ਜਾ ਸਕਦੇ ਨੇ। ਇੱਕ ਗੱਲ ਇਹ ਵੀ ਸਾਹਮਣੇ ਆਉਂਦੀ ਆ ਕਿ ਜੇ ਪਾਕਿਸਤਾਨ ਹਮਲਾ ਕਰਦਾ ਏ ਤੇ ਉਹਦੇ ਵਿੱਚ ਜਿਹੜੀ ਫਿਰ ਹਮਦਰਦੀ ਸੀ ਸਿੱਖਾਂ ਦੀ, ਉਹ ਭਾਰਤੀ ਫੌਜ ਨਾਲ ਪੂਰੀ ਤਰ੍ਹਾਂ ਬੱਝਦੀ ਸੀ ਤੇ ਉਹ ਪਾਕਿਸਤਾਨ ਦੇ ਦੁਸ਼ਮਣ ਬਣਦੇ ਸਨ। ਪਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੇ ਗੁਰਧਾਮ ਸਿੱਖਾਂ ਦੇ ਪਾਕਿਸਤਾਨ ਦੇ ਵਿੱਚ ਰਹਿ ਗਏ ਨੇ, ਉਹਨਾਂ ਦੇ ਉੱਤੇ ਵੀ ਹੋ ਸਕਦਾ ਹੈ ਪਾਕਿਸਤਾਨ ਦੀ ਫੌਜ ਆਪ ਹੀ ਹਮਲਾ ਕਰਕੇ ਤੇ ਨਾਂ ਜਿਹੜਾ ਭਾਰਤੀ ਫੌਜ ਦਾ ਲਾ ਕੇ ਤੇ ਸਿੱਖਾਂ ਦੇ ਮਨਾਂ ਦੇ ਵਿੱਚ ਨਫ਼ਰਤ ਪੈਦਾ ਕਰਨ ਦਾ ਯਤਨ ਕਰੇ। ਬਹੁਤ ਸਾਰਾ ਸੋਸ਼ਲ ਮੀਡੀਆ ਤੇ ਇਹੋ ਜਿਹਾ ਅਨਆਥੋਰਾਈਜ਼ਡ, ਜਿਹਦਾ ਕੋਈ ਸਿਰ ਪੈਰ ਨਹੀਂ ਆ, ਉਹ ਪਿਛਲੇ ਸਮੇਂ ਦੇ ਵਿੱਚ ਸਾਹਮਣੇ ਆ ਚੁੱਕਾ ਹੈ। ਪਰ ਇਹ ਪ੍ਰਾਪੇਗੰਡੇ ਕਿਉਂ ਚਲਾਏ ਜਾਂਦੇ ਨੇ, ਇਹਨਾਂ ਦੇ ਅਸਲ ਦੇ ਵਿੱਚ ਸੱਚਾਈ ਕੀ ਹੈ, ਇਹਦੇ ਬਾਰੇ ਅਸੀਂ ਇਤਿਹਾਸ ਤੇ ਮਿਥਿਹਾਸ ਦੇ ਵਿੱਚੋਂ ਸਮਝਣ ਦਾ ਯਤਨ ਕਰਨਾ ਹੈ। ਮੈਂ ਬਹੁਤ ਸ਼ਾਰਟ ਦੇ ਵਿੱਚ ਗੱਲ ਕਰਨੀ ਹੈ ਤੁਹਾਡੇ ਨਾਲ, ਕਿਉਂਕਿ ਵਿਸਥਾਰ ਦੇ ਵਿੱਚ ਜਾਵਾਂ ਤਾਂ ਗੱਲ ਲੰਮੀ ਹੋ ਜਾਏਗੀ।
ਇਹਨੂੰ ਸਮਝਣਾ ਹੋਵੇ ਤੇ ਸਾਡੇ ਇਸ ਦੇਸ਼ ਦੇ ਇਤਿਹਾਸ ਤੇ ਮਿਥਿਹਾਸ ਦੀਆਂ ਪੈੜਾਂ ਨੱਪ ਕੇ ਗੱਲ ਸਾਡੀ ਸਮਝ ਦੇ ਵਿੱਚ ਆ ਬੜੇ ਆਰਾਮ ਨਾਲ ਸਮਝ ਆ ਸਕਦੀ ਆ ਕਿ ਪ੍ਰਾਪੇਗੰਡਾ ਕਿਹਨਾਂ ਵੱਲੋਂ ਚਲਾਇਆ ਜਾਂਦਾ, ਕਿਵੇਂ ਚਲਾਇਆ ਜਾਂਦਾ ਏ, ਇਹਨਾਂ ਪਿੱਛੇ ਅਸਲ ਸੱਚਾਈ ਕੀ ਹੁੰਦੀ ਹੈ। ਸੋ ਦੋ ਤਿੰਨ ਉਦਾਹਰਨਾਂ ਦੇ ਨਾਲ ਸਮਝਣ ਦਾ ਯਤਨ ਕਰਾਂਗੇ। ਜੇ ਵੀਡੀਓ ਲੰਬੀ ਹੁੰਦੀ ਜਾਪੀ ਤਾਂ ਇਸ ਨੂੰ ਦੋ ਭਾਗਾਂ ਦੇ ਵਿੱਚ ਫਿਰ ਜਿਹੜਾ ਏ ਉਹ ਤੁਹਾਡੇ ਸਾਹਮਣੇ ਰੱਖਿਆ ਜਾਵੇਗਾ। ਸੋ ਰਾਜਾ ਅਸ਼ੋਕ ਦੀ ਭਾਰਤੀ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਦੇਣ ਹੈ। ਕਿਹਾ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਚੰਦਰਗੁਪਤ ਮੌਰੀਆ ਤੋਂ ਵੀ ਪਹਿਲਾਂ ਰਾਜਾ ਅਸ਼ੋਕ ਨੇ ਭਾਰਤ ਨੂੰ ਅਖੰਡ ਭਾਰਤ ਬਣਾਉਣ ਦਾ ਯਤਨ ਕੀਤਾ ਜਾਂ ਉਸ ਵਾਲੇ ਪਾਸੇ ਵੱਲ ਜਿਹੜੇ ਕੰਮ ਕੀਤੇ। ਤੋ ਰਾਜਾ ਅਸ਼ੋਕ ਜਿਹਨੇ ਕਲਿੰਗਾ ਦੇ ਉੱਤੇ ਹਮਲਾ ਕੀਤਾ, ਉਸ ਹਮਲੇ ਸੰਬੰਧੀ ਸਾਡੇ ਪੰਜਾਬ ਦੇ ਵਿੱਚ ਜਸਵੰਤ ਸਿੰਘ ਕੰਵਲ ਹੁਣਾਂ ਦਾ ਇੱਕ ਨਾਵਲ ਮਿਲਦਾ ਜਿਸ ਦਾ ਨਾਂ ਹੈ ਤੋਸ਼ਾਲੀ ਦੀ ਹੰਸੋ। ਤੋਂ ਕਲਿੰਗਾ ਦੇ ਯੁੱਧ ਉੱਤੇ ਰਾਜਾ ਅਸ਼ੋਕ ਦਾ ਨੇ ਜਿਹੜਾ ਹਮਲਾ ਕੀਤਾ ਸੀ, ਉਸ ਦਾ ਸਾਰਾ ਵਰਣਨ ਉਹਦੇ ਵਿੱਚ ਹੈ। ਤੋ ਰਾਜਾ ਅਸ਼ੋਕ ਨੂੰ ਬਹਾਨਾ ਚਾਹੀਦਾ ਸੀ ਕਲਿੰਗਾ ਦੇ ਉੱਤੇ ਹਮਲਾ ਕਰਨ ਦਾ, ਕਿਉਂਕਿ ਕਲਿੰਗਾ ਇੱਕ ਸ਼ਾਂਤੀ ਪਸੰਦ ਦੇਸ਼ ਸੀ, ਬੋਧੀ ਰਾਜ ਸੀ, ਉਹਦੇ ਲੋਕ ਖੁਸ਼ਹਾਲ ਸਨ, ਧਨ ਦੌਲਤ ਬਹੁਤ ਸੀ, ਫਸਲ ਬਹੁਤ ਵਧੀਆ ਹੁੰਦੀ ਸੀ, ਹਰਿਆਲੀ ਸੀ ਚਾਰੇ ਪਾਸੇ, ਉਹਨਾਂ ਦੀਆਂ ਔਰਤਾਂ ਸੋਹਣੀਆਂ ਸਨ, ਗੱਭਰੂ ਨੌਜਵਾਨ ਸੋਹਣੇ ਸਨ, ਸੋਚ ਬਹੁਤ ਵਧੀਆ ਸੀ। ਤੋ ਜਿਹੜੇ ਦੇਸ਼ ਹੁੰਦੇ ਆ ਉਹ ਖੁਸ਼ਹਾਲ ਇਲਾਕਿਆਂ ਤੇ ਖੁਸ਼ਹਾਲ ਲੋਕਾਂ ਤੇ ਹਮੇਸ਼ਾ ਹਮਲਾ ਕਰਦੇ ਆ, ਕਿਉਂਕਿ ਜਿੱਥੇ ਪਹਿਲਾਂ ਹੀ ਭੁੱਖ ਨੰਗ ਹੋਵੇ ਉੱਥੇ ਕੋਈ ਹਮਲਾ ਕਰਨ ਦਾ ਯਤਨ ਨਹੀਂ ਕਰਦਾ। ਸੋ ਕਲਿੰਗਾ ਨੂੰ ਲੁੱਟਣ ਤੇ ਉੱਥੇ ਰਾਜ ਕਰਨ ਦੀ ਨੀਤ ਨਾਲ ਰਾਜਾ ਅਸ਼ੋਕ ਹਮਲਾ ਕਰਨਾ ਚਾਹੁੰਦਾ ਸੀ, ਪਰ ਰਾਜਾ ਅਸ਼ੋਕ ਕੋਲ ਉੱਥੇ ਹਮਲਾ ਕਰਨ ਦਾ ਕੋਈ ਬਹਾਨਾ ਨਹੀਂ ਸੀ। ਫਿਰ ਰਾਜਾ ਅਸ਼ੋਕ ਕੀ ਕਰਦਾ? ਉਹ ਇੱਕ ਸਕੀਮ ਤਿਆਰ ਕਰਦਾ, ਇੱਕ ਯੋਜਨਾ। ਉਹ ਜਿਹੜਾ ਕਲਿੰਗਾ ਦੀ ਫੌਜ ਦੀਆਂ ਵਰਦੀਆਂ ਸਨ, ਉਸ ਤਰ੍ਹਾਂ ਦੀਆਂ ਹੂਬਹੂ ਵਰਦੀਆਂ ਆਪਣੀ ਫੌਜ ਦਾ ਇੱਕ ਦਸਤਾ ਤਿਆਰ ਕਰਦਾ, ਉਹਨਾਂ ਨੂੰ ਦਿੰਦਾ ਹੈ, ਸਵਾ ਕੇ ਦਿੰਦਾ ਹੈ, ਉਹਨਾਂ ਨੂੰ ਪਵਾਉਂਦਾ ਤੇ ਉਹਨਾਂ ਨੂੰ ਇੱਕ ਯੋਜਨਾ ਦੇ ਤਹਿਤ ਇੱਕ ਕੰਮ ਕਰਨ ਲਈ ਕਿਹਾ ਜਾਂਦਾ। ਉਹ ਕਹਿੰਦਾ ਜਿਹੜੇ ਸਰਹੱਦ ਦੇ ਨਾਲ, ਬਾਰਡਰ ਦੇ ਨਾਲ ਸਾਡੇ ਹੀ ਆਪਣੇ ਹੀ ਰਾਜ ਦੇ ਪਿੰਡ ਨੇ, ਉੱਥੇ ਤੁਸੀਂ ਲੁੱਟਮਾਰ ਕਰਨੀ ਹੈ ਤੇ ਲੋਕਾਂ ਦਾ ਕਤਲੇਆਮ ਕਰਨਾ ਹੈ। ਪਰ ਇਹ ਯੋਜਨਾ ਬਿਲਕੁਲ ਗੁਪਤ ਰੱਖੀ ਗਈ ਸੀ। ਇਸੇ ਤਰ੍ਹਾਂ ਹੀ ਕੀਤਾ ਗਿਆ ਔਰ ਹਮਲਾ ਆਪਣੇ ਹੀ ਲੋਕਾਂ ਤੇ ਕਰਵਾਇਆ ਗਿਆ, ਆਪਣੇ ਹੀ ਲੋਕਾਂ ਦਾ ਕਤਲੋ ਗਾਰਤ ਕਰਵਾਇਆ ਗਿਆ ਔਰ ਉਹਦਾ ਜਿਹੜਾ ਸਾਰਾ ਦੋਸ਼ ਸੀ ਉਹ ਕਲਿੰਗਾ ਦੇ ਮੱਥੇ ਤੇ ਮੜ੍ਹ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ।
ਸੋ ਇਸ ਕਿਸਮ ਦੀਆਂ ਚਾਲਾਂ ਜੰਗ ਦੌਰਾਨ ਬਹੁਤ ਸਾਰੀਆਂ ਚੱਲੀਆਂ ਜਾਂਦੀਆਂ ਨੇ ਇੱਕ ਦੂਜੇ ਦੇਸ਼ ਵੱਲੋਂ। ਸੋ ਸਿੱਖਾਂ ਨੂੰ ਇਸ ਪਾਸੇ ਸੁਚੇਤ ਹੋਣ ਦੀ ਲੋੜ ਵੀ ਹੈ ਕਿ ਜਿਹੜਾ ਅੱਜ ਇਹ ਪ੍ਰਾਪੇਗੰਡਾ ਚੱਲ ਰਿਹਾ ਏ, ਉਹ ਪ੍ਰਾਪੇਗੰਡੇ ਦੇ ਵਿੱਚ ਕੀ ਸਿੱਖਾਂ ਦਾ ਨੁਕਸਾਨ ਤਾਂ ਨਹੀਂ ਹੁੰਦਾ? ਹੁਣ ਇਹ ਸਾਰੇ ਪ੍ਰਾਪਾਗੰਡਾ ਜਿਹੜਾ ਚੱਲਿਆ ਹੈ, ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਕੀਤੇ ਗਏ, ਕਮੈਂਟ ਆਏ ਨੇ, ਉਹ ਖਾਸ ਤੌਰ ਤੇ ਸਿੱਖਾਂ ਲਈ ਵਿਚਾਰਨ ਵਾਲੇ ਨੇ। ਹੁਣ ਸਿੱਖਾਂ ਦੀਆਂ ਕੁਝ ਜਥੇਬੰਦੀਆਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਫੌਜ ਦੇ ਜਿਹੜੇ ਬਿਆਨ ਆਏ ਨੇ, ਉਹਨਾਂ ਨੂੰ ਕੰਡੈਮ ਕਰਦੀਆਂ ਨੇ, ਇਨਕਾਰੀ ਨੇ ਉਹਦੇ ਤੋਂ, ਉਹਨਾਂ ਦੇ ਨਾਲ ਸਹਿਮਤੀ ਨਹੀਂ ਪ੍ਰਗਟਾਉਂਦੀਆਂ, ਤੇ ਕਮੈਂਟ ਆਉਂਦੇ ਨੇ ਕਿ ਇਹ ਪਹਿਲਾਂ ਹੀ ਪਾਕਿਸਤਾਨ ਦੇ ਟੱਟੂ ਨੇ, ਇਸ ਕਰਕੇ ਪਾਕਿਸਤਾਨ ਨੂੰ ਜਿਹੜਾ ਹੈ ਉਹ ਹਿੰਦੁਸਤਾਨ ਤੇ ਹਮਲਾ ਕਰ ਦਿੱਤਾ ਜਾਣਾ ਚਾਹੀਦਾ। ਹੁਣ ਇਹ ਕਮੈਂਟ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਪੱਧਰ ਤੇ ਆਏ ਨੇ, ਬਹੁਤ ਸਾਰਿਆਂ ਨੇ ਵੇਖੇ ਨੇ, ਪਬਲਿਸ਼ ਹੋ ਰਹੇ ਨੇ, ਗਾਂਹ ਤੋਂ ਗਾਂਹ ਸ਼ੇਅਰ ਹੋ ਰਹੇ ਨੇ। ਹੁਣ ਇਹ ਇੱਕ ਪਾਸੇ ਸਿੱਖਾਂ ਨੂੰ ਪਾਕਿਸਤਾਨ ਦੇ ਪਿੱਛ ਲੱਗੂ ਜਾਂ ਉਹਨਾਂ ਦੇ ਪਿੱਠੂ ਜਾਂ ਉਹਨਾਂ ਦੇ ਸਹਿਮਤੀ ਦੇ ਤੌਰ ਤੇ ਦਰਸਾਉਣ ਦੀਆਂ ਕੋਸ਼ਿਸ਼ਾਂ ਨੇ, ਤੇ ਦੂਜੇ ਪਾਸੇ ਅਗਰ ਸਿੱਖ ਹਿੰਦੁਸਤਾਨ ਦੇ ਨਾਲ ਆਪਣੀ ਸਹਿਮਤੀ ਪ੍ਰਗਟ ਕਰਦੇ ਨੇ, ਜੋ ਫੌਜ ਨੇ ਬਿਆਨ ਦਿੱਤੇ ਨੇ ਉਹਨਾਂ ਨਾਲ ਸਹਿਮਤੀ ਪ੍ਰਗਟ ਕਰਦੇ ਨੇ, ਤਾਂ ਉਹਨਾਂ ਬਿਆਨਾਂ ਨੂੰ ਆਧਾਰ ਬਣਾ ਕੇ ਪਾਕਿਸਤਾਨੀ ਫੌਜ ਦੇ ਮਨਾਂ ਅੰਦਰ ਸਿੱਖਾਂ ਪ੍ਰਤੀ ਨਫ਼ਰਤ ਪੈਦਾ ਕੀਤੀ ਜਾਵੇਗੀ। ਸੋ ਦੋਨਾਂ ਹਾਲਾਤਾਂ ਦੇ ਵਿੱਚ ਨੁਕਸਾਨ ਸਿੱਖਾਂ ਦਾ ਹੈ। ਇਤਿਹਾਸ ਮਿਥਿਹਾਸ ਦੀ ਪੈੜਾਂ ਦੇ ਵਿੱਚੋਂ ਅਸੀਂ ਸਿੱਖਣਾ ਕਿ ਕਿਸ ਤਰ੍ਹਾਂ ਸਿੱਖਾਂ ਨੂੰ ਅੱਜ ਬਲੀ ਦਾ ਬੱਕਰਾ ਬਣਾਉਣ ਵਾਸਤੇ ਯਤਨ ਨੇ। ਸਿੱਖ ਦੋ ਪੁੜਾਂ ਦੇ ਵਿੱਚ ਪਿਸ ਰਹੇ ਨੇ, ਉਧਰੋਂ ਵੀ ਮਰਦੇ ਨੇ, ਉਧਰੋਂ ਵੀ ਮਰਦੇ ਨੇ। ਇਸ ਸਮੇਂ ਜਿਹੜੀ ਸਿੱਖ ਲੀਡਰਸ਼ਿਪ ਹੈ, ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਉਹਨਾਂ ਵਾਸਤੇ, ਫੈਸਲੇ ਦੀ ਘੜੀ ਹੈ ਕਿ ਉਹ ਜੋ ਵੀ ਬਿਆਨ ਜਾਰੀ ਕਰਨ, ਕਿਸੇ ਦਾ ਸਮਰਥਨ ਕਰਨ, ਉਹਦੇ ਵਿੱਚ ਸਭ ਤੋਂ ਪਹਿਲਾਂ ਸਿੱਖਾਂ ਦਾ ਭਲਾ ਸੋਚਣ, ਤਾਂ ਜਾ ਕੇ ਇਹਦੇ ਵਿੱਚੋਂ ਕੁਝ ਪ੍ਰਾਪਤੀ ਹੋ ਸਕਦੀ ਹੈ। ਸੋ ਦੂਜੀ ਇਤਿਹਾਸ ਦੇ ਵਿੱਚੋਂ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ, ਜਿਹੜਾ ਇੱਕ ਨੁਕਤਾ ਸੀ, ਉਹ ਸੀ ਹਿਟਲਰ। ਹਿਟਲਰ ਜਿਹੜਾ ਪੂਰੀ ਦੁਨੀਆ ਦੇ ਉੱਤੇ ਸਰਵ ਉੱਚ ਆਪਣੀ ਜਾਤੀ ਨੂੰ ਮੰਨਦਾ ਸੀ ਔਰ ਦੁਨੀਆ ਤੇ ਰਾਜ ਕਰਨਾ ਚਾਹੁੰਦਾ ਸੀ। ਉਸ ਦਾ ਇੱਕ ਵਜ਼ੀਰ ਸੀ, ਉਹਦਾ ਸਲਾਹਕਾਰ ਸੀ, ਜਿਸ ਦਾ ਨਾਮ ਹੈ ਜੋਸਫ ਗੋਬੇਲਸ।
ਜੋਸਫ ਗੋਬੇਲਸ ਦੀਆਂ ਬਹੁਤ ਸਾਰੀਆਂ ਕੋਟੇਸ਼ਨਾਂ ਉਹਦੀਆਂ ਰਾਜਨੀਤਿਕ ਜਿਹੜੀ ਸੋਚ ਨੂੰ ਦਰਸਾਉਂਦੀਆਂ ਨੇ, ਉਹ ਕਿਤਾਬਾਂ ਦੇ ਰੂਪ ਦੇ ਵਿੱਚ ਵੀ ਮਿਲਦੀਆਂ ਨੇ। ਤੋ ਗੋਬੇਲਸ ਉਹਨਾਂ ਕੋਟੇਸ਼ਨਾਂ ਦੇ ਵਿੱਚ ਇੱਕ ਕੋਟੇਸ਼ਨ ਆ, ਕੁਝ ਉਹਦੀਆਂ ਦੋ ਤਿੰਨ ਸਤਰਾਂ ਨੇ, ਉਹਨਾਂ ਦੇ ਵਿੱਚ ਉਹ ਆਖਦਾ ਏ ਕਿ ਜਿਸ ਦੇਸ਼ ਨੂੰ, ਜਿਸ ਕੌਮ ਨੂੰ ਜਾਂ ਜਿਸ ਵੀ ਜਮਾਤ ਨੂੰ ਆਪਣਾ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਹੋ, ਉਸ ਦੇਸ਼, ਕੌਮ ਜਾਂ ਜਮਾਤ ਪ੍ਰਤੀ ਆਪਣੇ ਦੇਸ਼ ਵਾਸੀਆਂ ਦੇ ਅੰਦਰ, ਆਪਣੀ ਕੌਮ ਦੇ ਅੰਦਰ ਨਫ਼ਰਤ ਪੈਦਾ ਕਰੋ। ਅਗਰ ਤੁਸੀਂ ਅਜਿਹਾ ਕਰਨ ਵਿੱਚ ਕਾਮਯਾਬ ਹੋਵੋਗੇ, ਫਿਰ ਤੁਹਾਨੂੰ ਕੋਈ ਵੱਡੀ ਲੜਾਈ ਨਹੀਂ ਲੜਨੀ ਪਵੇਗੀ, ਤੁਸੀਂ ਉਸ ਦੇਸ਼, ਕੌਮ, ਜਮਾਤ ਨੂੰ ਹਮੇਸ਼ਾ ਲਈ ਆਪਣਾ ਗੁਲਾਮ ਬਣਾ ਰੱਖ ਸਕੋਗੇ। ਇਹ ਗੋਬੇਲਸ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਸਤਰਾਂ ਨੇ, ਇਹ ਉਹਦਾ ਸਿਧਾਂਤ ਵੀ ਕਿਹਾ ਜਾਂਦਾ, ਉਹਦੀਆਂ ਕੋਟੇਸ਼ਨਾਂ ਨੇ ਸਿਆਸੀ ਤੌਰ ਦੇ ਉੱਤੇ। ਸੋ ਹੁਣ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਜਾਂ ਜਿਸ ਚੱਕਰ ਵੀ ਉਹਦੇ ਸਿੱਖ ਕੌਮ ਨੂੰ ਜਿਹੜਾ ਫਸਾਇਆ ਜਾ ਰਿਹਾ, ਉਹਦਾ ਸਿੱਟਾ ਵੀ ਇਹੋ ਹੀ ਨਿਕਲਦਾ ਏ ਕਿ ਇਹ ਬਿਆਨਾਂ ਇਹ ਸਮੇਂ ਦੇ ਵਿੱਚ ਜਦੋਂ ਬਿਆਨ ਦਿੱਤੇ ਜਾ ਰਹੇ ਨੇ, ਤਾਂ ਉਸ ਸਮੇਂ ਦੇ ਵਿੱਚ ਜਿਹੜੇ ਸਾਡੇ ਸਿੱਖ ਲੀਡਰ ਨੇ ਉਹ ਕਿਸ ਕਿਸਮ ਦਾ ਪੈਂਤੜਾ ਅਪਣਾਉਣ, ਕਿਸ ਕਿਸਮ ਦੀ ਬਿਆਨਬਾਜ਼ੀ ਅਪਣਾਉਣ ਕਿ ਸਿੱਖਾਂ ਨੂੰ ਸਦਾ ਲਈ ਗੁਲਾਮੀ ਵਾਲੇ ਪਾਸੇ ਧੱਕਣ ਤੋਂ ਬਚਿਆ ਜਾ ਸਕੇ। ਇਹਨਾਂ ਦੇ ਬਿਆਨਾਂ ਦੇ ਨਾਲ ਕਿਸ ਕਿਸਮ ਦੀ ਦੂਜੇ ਫਿਰਕਿਆਂ ਦੇ ਵਿੱਚ ਜਾਂ ਹੁਕਮਰਾਨ ਧਿਰ ਦੇ ਜਿਹੜੇ ਉਹਨਾਂ ਦੇ ਪੈਰੋਕਾਰ ਨੇ, ਉਹਨਾਂ ਦੇ ਮਨਾਂ ਅੰਦਰ ਕਿਸ ਕਿਸਮ ਦੀ ਨਫ਼ਰਤ ਪੈਦਾ ਕਰਨ ਦਾ ਯਤਨ ਕੀਤਾ ਜਾਵੇਗਾ, ਇਸ ਸਾਰੇ ਦੇ ਉੱਤੋਂ ਵੀ ਸਾਨੂੰ ਸਮਝਣ ਦੀ ਲੋੜ ਹੈ, ਕਿਉਂਕਿ ਇਹਨਾਂ ਪੈਂਤੜਿਆਂ ਦੇ ਅੰਦਰ ਇਹ ਚੱਲ ਰਹੇ ਨੇ। ਤੋ ਤੀਸਰੀ ਇੱਕ ਵਿਚਾਰ ਸਾਹਮਣੇ ਆਉਂਦੀ ਆ, ਜਿਹਦੇ ਉੱਤੇ ਸਾਰਾ ਹੀ ਆਰ ਐਸ ਐਸ ਜਾਂ ਆਪਾਂ ਕਹਿ ਸਕਦੇ ਹਾਂ ਅਜੋਕੀ ਭਾਜਪਾ ਦੀ ਵਿਚਾਰਧਾਰਾ ਟਿਕੀ ਜਾਂ ਟਿਕੀ ਆ, ਉਹਨੂੰ ਕਿਹਾ ਜਾਂਦਾ ਚਾਣਕਿਆ ਨੀਤੀ। ਚਾਣਕਿਆ ਨੀਤੀ ਨਾਲ ਸੰਬੰਧਿਤ ਬਹੁਤ ਸਾਰੀਆਂ ਕਿਤਾਬਾਂ ਸੱਚ ਝੂਠ ਦੀਆਂ ਸਾਡੇ ਸਾਹਮਣੇ ਨੇ। ਕੁਛ ਪੁਰਾਣੀਆਂ ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਕੌਟਿਲਿਆ ਦਾ ਨੀਤੀ ਸ਼ਾਸਤਰ ਤੇ ਅਰਥ ਸ਼ਾਸਤਰ, ਇਹ ਉਹਦੀਆਂ ਲਿਖੀਆਂ ਨੇ, ਬਾਕੀ ਜਿਹੜੀਆਂ ਨੇ ਨਹੀਂ। ਸੋ ਭਾਸ਼ਾ ਵਿਭਾਗ ਤੇ ਪਟਿਆਲਾ ਯੂਨੀਵਰਸਿਟੀ ਅਰਥ ਸ਼ਾਸਤਰ ਛਾਪਦੀ ਰਹੀ ਹੈ, ਹੁਣ ਸ਼ਾਇਦ ਪਤਾ ਨਹੀਂ ਛਾਪਦੀ ਹੋਵੇ ਕਿ ਨਾ। ਸੋ ਚਾਣਕਿਆ ਦੀ ਨੀਤੀ ਦੇ ਵਿੱਚ ਇੱਕ ਨੀਤੀ ਆਉਂਦੀ ਹੈ ਕਿ ਅਗਰ ਤੁਸੀਂ ਕਿਸੇ ਕੌਮ ਨੂੰ ਜਾਂ ਦੇਸ਼ ਨੂੰ ਸਦਾ ਵਾਸਤੇ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਦੇ ਵਿੱਚ ਜਿਹੜੀ ਸਭ ਤੋਂ ਅਹਿਮ ਸ਼ਖਸੀਅਤ ਹੈ ਜਾਂ ਕੋਈ ਧਾਰਮਿਕ ਸਥਾਨ ਹੈ, ਉਹਦੇ ਉੱਤੇ ਹਮਲਾ ਕਰੋ। ਇਸ ਤਰ੍ਹਾਂ ਕਰਨਾ ਜਿਹੜੀ ਉਸ ਕੌਮ ਦੇ ਜਾਂ ਉਸ ਦੇਸ਼ ਦੇ ਜਿਹੜੇ ਅਣਖੀਲੇ ਲੋਕ ਨੇ, ਉਹ ਤੁਹਾਡਾ ਵਿਰੋਧ ਕਰਨਗੇ, ਸਾਹਮਣੇ ਆਉਣਗੇ ਨਿਖੜ ਕੇ, ਤੇ ਫੇਰ ਕੀ ਹੋਏਗਾ? ਤੁਸੀਂ ਉਹ ਸਾਰੇ ਅਣਖੀ ਲੋਕਾਂ ਨੂੰ ਫੜ ਕੇ ਕਤਲ ਕਰ ਦਿਓ। ਉਹ ਕਹਿੰਦਾ ਇਹ ਅਮਲ ਸਾਲ-ਸਾਲ, ਦੋ ਦੋ ਸਾਲ ਬਾਅਦ ਦੁਹਰਾਉਂਦੇ ਰਹੋ। ਜਦੋਂ ਵੀ ਕੋਈ ਅਣਖੀ ਨਿੱਤਰ ਕੇ ਸਾਹਮਣੇ ਆਉਣ, ਉਹਨਾਂ ਨੂੰ ਖਤਮ ਕਰਦੇ ਰਹੋ। ਕੁਝ ਸਮੇਂ ਬਾਅਦ ਇਹੋ ਜਿਹਾ ਸਮਾਂ ਆਵੇਗਾ ਕਿ ਉਸ ਕੌਮ ਵਿੱਚੋਂ ਅਣਖੀ ਅਣਖੀਲੇ ਬੰਦੇ ਖਤਮ ਹੋ ਜਾਣਗੇ, ਫਿਰ ਤੁਸੀਂ ਸਦਾ ਲਈ ਰਾਜ ਕਰ ਸਕਦੇ ਹੋ। ਸੋ ਇਸ ਕਿਸਮ ਦੇ ਜਿਹੜੇ ਬਿਆਨ ਨੇ ਜਾਂ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਜੰਗ ਦੌਰਾਨ ਜਾਂ ਜੰਗ ਤੋਂ ਪਹਿਲਾਂ ਜਾਂ ਜੰਗ ਦੌਰਾਨ ਜਾਂ ਬਾਅਦ ਵਿੱਚ ਸਾਹਮਣੇ ਆਉਂਦੀਆਂ ਨੇ, ਉਹ ਕੌਮ ਦੇ ਅਣਖੀ ਬੰਦਿਆਂ ਦੀ ਪਛਾਣ ਕਰਨ ਵਾਸਤੇ ਵੀ ਆਉਂਦੀਆਂ ਨੇ। ਹੁਣ ਬਹੁਤ ਸਾਰੇ ਸਾਡੇ ਕੌਮ ਦੇ ਜਿਹੜੇ ਅਣਖੀ ਬੰਦੇ ਨੇ, ਉਹ ਆਪਣੇ ਇਹਦੇ ਉੱਤੇ ਬਿਆਨਬਾਜ਼ੀ ਕਰ ਰਹੇ ਨੇ, ਸੋਸ਼ਲ ਮੀਡੀਆ ਦੇ ਉੱਤੇ ਲੱਗੇ ਪਏ ਨੇ, ਬਹੁਤ ਸਾਰੇ ਕਮੈਂਟ ਦੇ ਰਹੇ ਨੇ। ਸੋ ਜਿਨ੍ਹਾਂ ਦੇ ਨਾਲ ਉਹਨਾਂ ਦੀ ਪਹਿਚਾਣ ਵੀ ਜਨਤਕ ਹੋਣੀ ਹੈ ਕਿ ਇਹ ਲੋਕ ਕੀ ਬੋਲਦੇ ਨੇ, ਇਹਨਾਂ ਦਾ ਢੰਗ ਤਰੀਕਾ ਕੀ ਆ। ਸੋ ਇਸ ਸਮੇਂ ਇਹ ਸਾਰੀਆਂ ਜਿਹੜੀਆਂ ਜਿਸ ਕਿਸਮ ਦੀਆਂ ਵੀ ਬਿਆਨਬਾਜ਼ੀਆਂ ਚੱਲ ਰਹੀਆਂ ਨੇ ਜਾਂ ਚੱਲਣੀਆਂ ਨੇ ਜਾਂ ਭਵਿੱਖ ਦੇ ਵਿੱਚ ਹੋਰ ਕਿਹੜੇ ਵਰਤਾਰੇ ਸਾਡੇ ਸਾਹਮਣੇ ਆਉਣੇ ਨੇ, ਇਸ ਸਮੇਂ ਜਿਹੜੇ ਕੌਮ ਦੇ ਬੁੱਧੀਜੀਵੀ ਨੇ ਉਹਨਾਂ ਨੂੰ ਸਿਰ ਜੋੜਨ ਦਾ ਸਮਾਂ ਹੈ। ਕਿਸੇ ਵੀ ਕੌਮ ਨੂੰ ਖਤਮ ਕਰਨ ਵਾਸਤੇ ਚਾਰ ਤਰ੍ਹਾਂ ਦੇ ਢੰਗ ਤਰੀਕੇ ਅਪਣਾਏ ਜਾਣੇ ਦੱਸੇ ਜਾਂਦੇ ਨੇ। ਇਹਨੂੰ ਵੀ ਚਾਣਕਿਆ ਨੀਤੀ ਕਿਹਾ ਜਾਂਦਾ ਹੈ, ਸ਼ਾਮ, ਦਾਮ, ਦੰਡ ਤੇ ਭੇਦ। ਪਹਿਲਾਂ ਸਮਝਾਉਣਾ, ਫਿਰ ਉਹਨਾਂ ਨੂੰ ਖਰੀਦਣਾ, ਫਿਰ ਵੀ ਨਹੀਂ ਮੰਨਦੇ ਤੇ ਉਹਨਾਂ ਨੂੰ ਦੰਡ ਦੇਣਾ, ਸਖਤ ਸਜ਼ਾਵਾਂ ਦੇਣੀਆਂ, ਤੇ ਚੌਥਾ ਜਿਹੜਾ ਭੇਦ ਡਿਫਰੈਂਸ਼ੀਏਟ ਪੈਦਾ ਕਰਕੇ ਉਹਨਾਂ ਨੂੰ ਖਤਮ ਕਰਨ ਦਾ ਯਤਨ ਕਰਨਾ। ਸੋ ਸਾਡੀ ਕੌਮ ਇਸ ਵੇਲੇ ਚੌਥੀ ਹਾਲਾਤ ਦੇ ਵਿੱਚੋਂ ਲੰਘ ਚੁੱਕੀ ਆ। ਤਿੰਨ ਹਾਲਾਤ ਜਿਹੜੇ ਨੇ ਅਸੀਂ ਭੁਗਤ ਚੁੱਕੇ ਆ। ਚੌਥੀ ਸਾਡੇ ਵਿੱਚ ਭੇਦ ਦੀ ਨੀਤੀ ਚੱਲਣ ਡਈ ਆ, ਬੌਧਿਕ ਜੰਗ ਸਾਡੇ ਵਿਰੁੱਧ ਇੱਕ ਛਿੜੀ ਹੋਈ ਆ। ਗੁਰੂ ਪਾਤਸ਼ਾਹ ਜੀ ਨੇ ਜਿੱਥੇ ਚਾਣਕਿਆ ਦੀ ਨੀਤੀ ਸੀ ਉਹਨੂੰ ਥੋੜ੍ਹਾ ਜਿਹਾ ਬਦਲਿਆ। ਗੁਰੂ ਪਾਤਸ਼ਾਹ ਜੀ ਨੇ ਸ਼ਾਮ, ਦਾਮ, ਭੇਦ ਦੀ ਨੀਤੀ ਅਖਤਿਆਰ ਕਰਨ ਨੂੰ ਕਿਹਾ ਏ, ਤੇ ਜੇ ਇਹ ਤਿੰਨ ਨੀਤੀਆਂ ਕੰਮ ਨਾ ਆਉਣ ਤੇ ਚੌਥੀ ਨੀਤੀ ਆ ਯੁੱਧ ਦੀ ਨੀਤੀ। ਸੋ ਸਾਡੇ ਉੱਤੇ ਜਿਹੜਾ ਇਸ ਸਮੇਂ ਚੌਥਾ ਹਮਲਾ ਚੱਲਣ ਡਿਆ ਬੌਧਿਕ ਪੱਧਰ ਦਾ, ਤੇ ਬੌਧਿਕ ਪੱਧਰ ਦਾ ਹਮਲਾ ਜਿਹੜਾ ਏ, ਜਿਹੜੇ ਬੁੱਧੀਜੀਵੀ ਨੇ, ਜਿਨ੍ਹਾਂ ਦਾ ਬੌਧਿਕ ਸਤਰ ਬਹੁਤ ਉੱਚਾ ਹੁੰਦਾ ਏ, ਉਹੀ ਪਛਾਣ ਸਕਦੇ ਨੇ। ਬੇਸ਼ੱਕ ਇਸ ਸਮੇਂ ਦੇ ਵਿੱਚ ਬਹੁਤ ਸਾਰੇ ਵੀਰ ਆਪੋ ਆਪਣੀ ਜਗ੍ਹਾ ਦੇ ਉੱਤੇ ਆਪਣੇ ਬੌਧਿਕ ਲੈਵਲ ਦੇ ਨਾਲ ਬਹੁਤ ਸਾਰੇ ਯਤਨ ਕਰ ਰਹੇ ਨੇ ਕਿ ਜੋ ਹਾਲਾਤ ਅੱਜ ਕੌਮ ਦੀ ਬਣੀ ਹੋਈ ਆ, ਉਹਦੇ ਵਿੱਚੋਂ ਨਿਕਲਿਆ ਜਾਵੇ, ਪਰ ਫੇਰ ਵੀ ਅਜੇ ਬਹੁਤ ਸਾਰੇ ਯਤਨ ਕਰਨ ਦੀ ਲੋੜ ਹੈ। ਬਹੁਤ ਸਾਰਾ ਚੱਕਰਵਿਊ ਸਾਡੀ ਕੌਮ ਦੇ ਵਿਰੁੱਧ ਰਚਿਆ ਜਾ ਰਿਹਾ ਹੈ। ਉਸ ਚੱਕਰਵਿਊ ਦੇ ਵਿੱਚੋਂ ਸਿੱਖਾਂ ਨੇ ਕਿਵੇਂ ਨਿਕਲਣਾ ਹੈ, ਸਾਡੀ ਅੱਜ ਦੀ ਜਿਹੜੀ ਆ ਇਹ ਸਾਡੇ ਸੋਚਣ ਦਾ ਵਿਸ਼ਾ ਹੈ। ਸੋ ਮੈਂ ਕੱਲ੍ਹ ਤੋਂ ਹੀ ਜਿਹੜਾ ਸੋਸ਼ਲ ਮੀਡੀਆ ਤੇ ਆ ਰਹੇ ਜਿਹੜੇ ਵਿਚਾਰ ਨੇ, ਉਹਨਾਂ ਨੂੰ ਦੇਖ ਰਿਹਾ, ਉਹਨਾਂ ਨੂੰ ਪੜ੍ਹ ਰਿਹਾ, ਉਹਨਾਂ ਨੂੰ ਸਮਝ ਰਿਹਾ ਕਿ ਕਿਸ ਕਿਸ ਕਿਸਮ ਦੇ ਬਿਆਨ ਕਮੈਂਟ ਸਾਡੇ ਸਾਹਮਣੇ ਆ ਰਹੇ ਨੇ। ਤਾਂ ਮੇਰੇ ਮਨ ਦੇ ਵਿੱਚ ਸੀ ਕਿ ਆਪਣੇ ਦਰਸ਼ਕਾਂ ਦੇ ਨਾਲ ਕੁਝ ਵਿਚਾਰ ਸਾਂਝੇ ਕਰਾਂ, ਖਾਸ ਕਰ ਜਿਹੜੇ ਪੰਥਕ ਧਿਰਾਂ ਦੇ ਵਿੱਚ ਵਿਚਰਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਅਜੋਕੇ ਸਮੇਂ ਨੂੰ ਹਾਲਾਤ ਵਿੱਚ ਰੱਖਦਿਆਂ ਹੋਇਆਂ ਜਲਦੀ ਹੀ ਕੋਈ ਜਿਹੜਾ ਏ ਉਹ ਆਪਸੀ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਜਾਵੇ, ਕੋਈ ਇਕੱਠ ਕੀਤਾ ਜਾਵੇ, ਸ਼ਹਿਰ ਪੱਧਰ ਤੇ ਛੋਟੇ-ਛੋਟੇ ਇਕੱਠ ਕੀਤੇ ਜਾਣ, ਤਾਂ ਕਿ ਜਿਹੜੀ ਸਾਡੀ ਕੌਮ ਹੈ ਇਸ ਚੱਕਰਵਿਊ ਦੇ ਵਿੱਚੋਂ ਬਾਹਰ ਨਿਕਲ ਕੇ ਤੇ ਚੜ੍ਹਦੀ ਕਲਾ ਵੱਲ ਜਾਵੇ। ਇਹ ਕੁਝ ਮੇਰੇ ਵਿਚਾਰ ਸਨ ਜਿਹਦੇ ਨਾਲ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਆਸ ਕਰਦਾ ਕਿ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣਗੇ। ਜਿੱਥੇ ਤੁਹਾਨੂੰ ਲੱਗੇ ਕਿ ਵਿਚਾਰਾਂ ਦੇ ਵਿੱਚ ਕੁਝ ਫਰਕ ਹੈ ਜਾਂ ਮੇਲ ਨਹੀਂ ਖਾਂਦਾ, ਉੱਥੇ ਤੁਸੀਂ ਆਪਣੇ ਕਮੈਂਟ ਜਿਹੜੇ ਨੇ ਉਹ ਜ਼ਰੂਰ ਦੇਣੇ ਨੇ। ਜੇ ਸਹੀ ਲੱਗਣ ਤਾਂ ਇਹਨਾਂ ਨੂੰ ਸ਼ੇਅਰ ਵੀ ਕਰਨਾ ਹੈ ਤੇ ਮੇਰੇ ਇਸ ਚੈਨਲ Star Asia ਨੂੰ ਤੁਸੀਂ ਸਬਸਕ੍ਰਾਈਬ ਵੀ ਕਰਨਾ ਹੈ, ਤਾਂ ਕਿ ਸਾਡਾ ਘੇਰਾ ਵਿਸ਼ਾਲ ਹੋ ਸਕੇ। ਸੋ ਅਗਾਂਹ ਵੀ ਇਸੇ ਤਰ੍ਹਾਂ ਦੀਆਂ ਕੌਮ ਨਾਲ ਸੰਬੰਧਿਤ ਹੋਰ ਵੀਡੀਓ ਲੈ ਕੇ ਮੈਂ ਤੁਹਾਡੇ ਸਨਮੁਖ ਹੁੰਦਾ ਰਵਾਂਗਾ। ਭੁੱਲ ਚੁੱਕ ਦੀ ਖਿਮਾ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।